ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਫਿਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ ਮੈਂ ਗੁਰਪ੍ਰੀਤ Hakuwala. ਤੇ ਅੱਜ ਗੱਲ ਕਰਦੇ ਹਾਂ ਗਰਾਊਂਡ ਲੈਵਲ ਦੀ। ਤੇ ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਸਾਡੇ ਬੱਚਿਆਂ ਦਾ ਜਿਹੜਾ ਯੋਗਦਾਨ ਸੀ, 15 ਕੁ ਲਗਭਗ ਬੱਚੇ ਸੀ ਤੇ ਗਰਾਊਂਡ ਸੀ ਸਾਡਾ ਬਿਲਕੁਲ 2 ਕੁ ਮਰਲਿਆਂ ਦੇ ਵਿੱਚ। ਤੇ ਤੁਸੀਂ ਅੱਜ ਦੀ ਘੜੀ 'ਚ ਦੇਖ ਰਹੇ ਹੋ ਸਾਡੇ ਕੋਲ 75 ਬੱਚੇ ਆ ਤੇ ਸਾਡੀ ਮਿਹਨਤ ਸਦਕਾ। ਤੇ ਇਸ ਗਰਾਊਂਡ ਦੇ ਵਿੱਚ ਇਸ ਤੋਂ ਪਹਿਲਾਂ 2 ਕਨਾਲ ਜਗ੍ਹਾ ਹੈ, ਇੱਥੇ ਫਲ ਫਰੂਟ ਸਬਜ਼ੀਆਂ ਵਗੈਰਾ ਹੁੰਦਾ ਸੀਗਾ। ਤੇ ਬੱਚਿਆਂ ਦੀ ਬੜ੍ਹੋਤਰੀ ਕਰਕੇ, ਤੁਹਾਡੇ ਸਹਿਯੋਗ ਦਾ ਕਰਕੇ ਆਹ ਜਗ੍ਹਾ ਨੂੰ ਪੱਟ ਕੇ ਅਸੀਂ ਗਰਾਊਂਡ 'ਚ ਤਬਦੀਲ ਕਰ ਦਿੱਤਾ ਹੈ। ਤੇ ਅਸੀਂ ਇਹ ਕੁਰਬਾਨੀ ਕਰ ਰਹੇ ਹਾਂ। ਤੇ ਜਿਹੜੇ ਬੱਚਿਆਂ ਦੇ ਪੇਰੈਂਟਸ ਨੂੰ ਬੇਨਤੀ ਹੈ ਕਿ ਸਾਡੀ ਇਸ ਕੁਰਬਾਨੀ ਦੇ ਨਾਲ ਤੁਸੀਂ ਸਹਿਯੋਗ ਦਿਓ। ਸਹਿਯੋਗ ਇਹ ਦੇਣਾ ਕਿ ਤੁਸੀਂ ਬੱਚਿਆਂ ਨੂੰ ਡੇਲੀ ਗਰਾਊਂਡ ਭੇਜੋ। ਡੇਲੀ ਗਰਾਊਂਡ ਭੇਜਣ ਨਾਲ ਸਾਡੇ ਬੱਚੇ ਅਪਡੇਟ ਰਹਿਣਗੇ, ਜੁੜਨਗੇ, ਨਸ਼ਿਆਂ ਤੋਂ ਦੂਰ ਰਹਿਣਗੇ। ਤੇ ਸਾਡੀ ਕੋਸ਼ਿਸ਼ ਇਹ ਹੈ ਕਿ ਨਸ਼ਿਆਂ ਤੋਂ ਦੂਰ ਕਰਨਾ ਬੱਚਿਆਂ ਨੂੰ। ਤੇ ਇਸੇ ਤਰ੍ਹਾਂ ਚੱਲਦੇ ਰਹੋ ਸਾਡੇ ਨਾਲ, ਜਿੰਨੇ ਜੁੜੋਗੇ ਓਨੀ ਚੈਨ ਲੰਬੀ ਹੁੰਦੀ ਜਾਊਗੀ। ਇੱਕ ਮੇਨ ਗੱਲ ਇਹ ਆ, ਇੱਕ ਡਾਈਟ ਬਾਰੇ ਦੱਸ ਰਹੇ ਹਾਂ ਵੀ ਬੱਚਿਆਂ ਨੂੰ ਗੇਮ ਤੋਂ ਬਾਅਦ ਅਸੀਂ ਡਾਈਟ ਦਿੰਦੇ ਹਾਂ। ਡਾਈਟ ਵਿੱਚ ਦੁੱਧ ਤੇ ਕੇਲੇ ਤਾਂ ਡੇਲੀ ਡੇਲੀ ਹੀ ਮਿਲਣਗੇ। ਤੇ ਉਸ ਤੋਂ ਇਲਾਵਾ ਜੇ ਕੋਈ ਹੋਰ ਸੱਜਣ ਬੇਲੀ ਆਉਂਦੇ ਆ, ਉਹ ਐਕਸਟਰਾ ਫਰੂਟ, ਕੋਈ ਹੋਰ ਬਦਾਮ, ਕੁਛ ਵੀ ਡਾਈਟ ਲੈ ਕੇ ਆਉਂਦੇ ਆ, ਉਹ ਐਕਸਟਰਾ ਤੁਹਾਨੂੰ ਖੁਰਾਕ ਮਿਲੂਗੀ, ਡਾਈਟ ਮਿਲਦੀ ਰਹੂਗੀ। ਬੱਚੇ ਡੇਲੀ ਜੋੜੋ ਸਾਡੇ ਨਾਲ। ਇੰਨੀ ਵੀਡੀਓ ਦੇ ਨਾਲ ਜੁੜਦੇ ਹੋਏ ਸਾਡੇ ਨਾਲ ਜੁੜੇ ਰਹੋ, ਸ਼ੇਅਰ ਕਰੋ, ਲਿੰਕ ਕਰਦੇ ਰਹੋ ਸਾਡੇ ਨਾਲ। ਜਿੰਨਾ ਕੰਟੈਕਟ ਕਰੋਗੇ ਸਾਡੇ ਬੱਚੇ ਜੁੜਨਗੇ। ਧੰਨਵਾਦ, ਸਤਿ ਸ਼੍ਰੀ ਅਕਾਲ।